ਓ ਕੰਜਰੀ ਬਣਿਆ, ਕੰਜਰੀ ਬਣਿਆ, ਮੇਰੀ ਇੱਜ਼ਤ ਨਾ ਘਟਦੀ ਤੇ ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਆਪਾਂ ਜਦੋਂ ਕਿਤੇ ਜਾਂਦੇ ਹਾਂ ਮੰਜ਼ਿਲ 'ਤੇ, ਤੇ ਰਾਹ ਦੇ ਵਿੱਚ ਰੋੜੇ ਬਹੁਤ ਹੋਣਗੇ, ਆਪਾਂ ਉਹਨਾਂ ਤੋਂ ਕੀ ਲੈਣਾ, ਤੇ ਹੋ ਕੇ ਲੰਘਣਾ ਜੀ।
ਹੂੰ। ਹਾਂ। ਪਰਿਵਾਰ ਨੇ ਸਪੋਰਟ ਕੀਤੀ ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ ਵੀ? ਕਿਉਂਕਿ ਘਰਾਂ ਦੇ ਵਿੱਚ ਆਪਣੇ ਆਮ ਘਰਾਂ ਦੇ ਲੋਕ ਹੁੰਦੇ ਆ ਆਪਾਂ, ਤਾਂ ਕੋਈ ਬਾਹਲਾ ਉਹ ਨਹੀਂ ਹੁੰਦਾ, ਉਹ ਕਹਿੰਦੇ ਨੇ ਕਿ ਕੰਮ ਕਰ ਲਓ, ਕੀ ਤੁਸੀਂ ਗਾਣੇ ਵਜਾਉਣੇ 'ਚ ਲੱਗੇ ਪਏ ਹੋ।
ਮੇਰੇ ਤਾਇਆ ਜੀ ਆ ਜੀ, ਉਹਨਾਂ ਦੀ ਵੈਸੇ ਤਾਂ ਡੈਥ ਹੋਈ ਆ।
ਅੱਛਾ। ਹਾਂ।
ਉਹ ਨਾ ਵੈਂਜੋ ਪਲੇ ਕਰਦੇ ਸੀਗੇ ਅਤੇ ਉਹ ਘਰੇ ਪਈ ਸੀ, ਮੈਂ ਵੇਖ ਕੇ ਅਤੇ ਮਾੜਾ ਮੋਟਾ ਹੁੰਦਾ ਹੀ ਆ, ਜਿਵੇਂ ਉਹਨਾਂ ਦਾ ਖੂਨ ਉਹਨਾਂ ਦਾ ਖੂਨ ਹੀ ਆ ਸਾਡੇ 'ਚ, ਅਤੇ ਉਹਦੇ ਤੋਂ ਥੋੜ੍ਹਾ ਜਿਹਾ ਵੈਂਜੋ ਦੀ ਤਿਆਰੀ ਕਰਦਾ ਰਿਹਾ ਮੈਂ।
ਅੱਛਾ। ਹੂੰ। ਪੜ੍ਹਾਈ ਕੀਤੀ ਤੁਸੀਂ ਫਿਰ, ਹੁਣ ਪੜ੍ਹਦੇ ਹੋ?
ਨਹੀਂ, ਹੁਣ ਨਹੀਂ ਪੜ੍ਹਦੇ ਜੀ, ਹੁਣ ਤਾਂ ਵੀ ਕੰਮ ਕਾਰ ਹੀ ਕਰਦੇ ਜੀ ਪਾਪਾ ਨਾਲ ਹੀ ਬਸ।
ਅੱਛਾ, ਹੁਣ ਕੀ ਕਰਦੇ ਹੋ ਤੁਸੀਂ? ਕੀ ਕਾਰਨ ਬਣ ਕੇ ਦਸਵੀਂ ਤੋਂ ਬਾਅਦ ਪੜ੍ਹਾਈ ਨਹੀਂ ਕੀਤੀ?
ਬਸ ਮਜਬੂਰੀ। ਕਿਸਮੇਂ ਕਿਤਨਾ ਹੈ ਦਮ 'ਚ ਗਿਆ ਸੀ।
ਅੱਛਾ।
ਹਾਂਜੀ, ਅਤੇ ਇੱਕ ਰਾਊਂਡ ਸੀਗਾ ਅਤੇ ਮੈਂ ਜਿੱਤ ਗਿਆ ਸੀਗਾ, ਦੂਜੇ ਰਾਊਂਡ 'ਚ ਮੈਂ ਗਿਆ ਨਹੀਂ ਜੀ।
ਕਿਉਂ?
ਥੋੜ੍ਹਾ ਜਿਹਾ ਹੋ ਗਿਆ ਸੀ, ਮਜਬੂਰੀ ਪੈ ਗਈ ਸੀ ਕਿ ਮੈਨੂੰ ਜਾ ਨਹੀਂ ਪਿਆ ਮੈਂ ਜੀ।
ਕਰੀਅਰ ਦਾ ਕਿਵੇਂ ਸੋਚਿਆ ਫਿਰ ਤੁਸੀਂ ਅੱਗੇ, ਸਿੰਗਿੰਗ ਲਾਈਨ ਦੇ ਵਿੱਚ ਹੀ ਜਾਣਾ ਜਾਂ ਫਿਰ ਕੁਛ ਹੋਰ ਵੀ ਕਰੋਗੇ? ਸ਼ੋਸ਼ੇਬਾਜ਼ੀ ਜੀ ਜ਼ਿਆਦਾ ਹੋ ਗਈ, ਮਤਲਬ ਵੀ ਖੇਤਾਂ 'ਚ ਕੰਮ ਕਰਕੇ ਜਾਂ ਉੱਦਾਂ ਨੌਜਵਾਨ ਖੁਸ਼ ਨਹੀਂ ਹੈਗੇ, ਸ਼ੋਅ ਆਫ ਜ਼ਿਆਦਾ ਹੋ ਗਈ। ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਮਾਹੌਲ ਨੂੰ?
ਆਪ ਮਾਹੌਲ ਤੋਂ ਕੀ ਲੈਣਾ ਜੀ, ਆਪਾਂ ਆਪਦਾ ਕੰਮ ਦੇਖਣਾ ਜੀ। ਜੇ ਆਪਦੇ ਮਾਂ ਪਿਓ ਨੂੰ ਔਖਾ ਹੀ ਕਰਨਾ ਫਿਰ ਕੀ ਫਾਇਦਾ।
ਕਿਆ
ਯਾਰ ਦੋਸਤ ਹੈਗੇ ਤਿੰਨ ਚਾਰ ਜੀ, ਬਾਹਲੇ ਨਹੀਂ ਜੀ।
ਬਾਹਲੇ ਨਹੀਂ ਰੱਖੇ।
ਹਾਂਜੀ, ਤਿੰਨ ਚਾਰ ਮੇਨ ਮੇਨ ਹੀ ਆ ਜੀ, ਉਹ ਸਪੋਰਟ ਕਰਦੇ ਆ ਫੁੱਲ ਜੀ।
ਹੂੰ। ਕਈ ਸੁਪਨੇ ਹੁੰਦੇ ਨੇਗੇ ਹਨਾ ਪਰਿਵਾਰਾਂ ਦੇ ਲਈ, ਆਪਣੀ ਮਾਂ ਲਈ, ਭੈਣ ਲਈ, ਫਾਦਰ ਲਈ, ਕਿ ਅਸੀਂ ਕੁਛ ਕਰਨਾ ਚਾਹੁੰਦੇ ਹਾਂ ਉਹਨਾਂ ਵਾਸਤੇ। ਹੈ ਕੋਈ ਸੁਪਨਾ ਤੁਹਾਡਾ? ਸਿਆਣੇ ਕਹਿੰਦੇ ਨੇ ਕਿ ਮਿਹਨਤ ਦਾ ਫਲ ਤੇ ਮੁਸੀਬਤ ਦਾ ਹੱਲ ਦੇਰ ਨਾਲ ਭਾਵੇਂ ਮਿਲੇ ਪਰ ਮਿਲਦਾ ਜ਼ਰੂਰ ਹੈ, ਪਰ ਉਮੀਦ ਰੱਖਣੀ ਬਹੁਤ ਜ਼ਰੂਰੀ ਹੈ ਤੇ ਸਬਰ ਹੋਣਾ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਆ ਤੁਹਾਡੇ ਨਾਲ ਲੈ ਕੇ ਮੇਰਾ ਖਾਸ ਪ੍ਰੋਗਰਾਮ ਪੋਡਕਾਸਟ ਵਿਦ ਨੂਰ ਵਰਜੋਤ। ਸੋ ਤੁਸੀਂ ਹਮੇਸ਼ਾ ਦੀ ਤਰ੍ਹਾਂ ਪਿਆਰ ਦਿੰਦੇ ਹੋ ਔਰ ਅਸੀਂ ਹਰ ਵਾਰ ਇੱਕ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਹਰ ਵਾਰ ਇੱਕ ਨਵੀਂ ਸ਼ਖਸੀਅਤ ਤੁਹਾਨੂੰ ਮਿਲਾਉਂਦੇ ਹਾਂ, ਆਮ ਜ਼ਿੰਦਗੀ ਦੇ ਵਿੱਚ ਜੁੜੀਆਂ ਗੱਲਾਂ ਬਾਰੇ ਅਸੀਂ ਜ਼ਿਕਰ ਕਰਦੇ ਹਾਂ, ਸਟਰਗਲ ਕਹਾਣੀਆਂ ਤੁਹਾਨੂੰ ਸੁਣਾਉਂਦੇ ਹਾਂ। ਤਾਂ ਅੱਜ ਦੀ ਇਹ ਕਹਾਣੀ ਅ, ਤੁਹਾਡੇ ਲਈ ਅ, ਸੁਣਨ ਦੇ ਵਿੱਚ ਤੁਹਾਨੂੰ ਬਹੁਤ ਹੀ ਦਿਲਚਸਪ ਲੱਗੀ ਔਰ ਬਹੁਤ ਸਾਰੇ ਨੌਜਵਾਨ ਨੇ ਅ, ਜੋ ਅ, ਮਿਹਨਤ ਨਹੀਂ ਕਰਦੇ ਆ, ਮਤਲਬ ਕੋਈ ਕੰਮ ਨਹੀਂ ਕਰਦੇ ਔਰ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਸ਼ੋਸ਼ੇਬਾਜ਼ੀ ਕਰੀਏ ਜਾਂ ਦਿਖਾਵਾ ਕਰੀਏ, ਤਾਂ ਉਹ ਚੀਜ਼ਾਂ 'ਚ ਰਹਿ ਜਾਂਦੇ ਨੇ। ਪਰ ਅੱਜ ਦੀ ਜੋ ਮੈਂ ਕਹਾਣੀ ਤੁਹਾਡੇ ਨਾਲ ਸਾਂਝੀ ਕਰੂੰਗੀ ਇੱਕ ਉੱਭਰਦੇ ਕਲਾਕਾਰ ਦੀ, ਤਾਂ ਗੁਰਸ਼ੇਰ ਮੇਰੇ ਨਾਲ ਮੌਜੂਦ ਨੇ ਇਸ ਵੇਲੇ ਸਟੂਡੀਓ ਦੇ ਵਿੱਚ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਗੁਰਸ਼ੇਰ, ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਤੇ ਮੀਂਹ ਕਿਵੇਂ ਹੈ ਮਾਹੌਲ ਫਰੀਦਕੋਟ ਦੇ ਵਿੱਚ ਫਿਰ?
ਨਹੀਂ, ਗਰਮੀ ਬਹੁਤ ਹੈ ਜੀ, ਮੀਂਹ ਬਹੁਤ ਘੱਟ ਪਿਆ ਜੀ।
ਅੱਛਾ, ਤੁਹਾਡੇ ਬੱਦਲ ਆਏ ਨਹੀਂ ਉੱਥੇ, ਨਾਰਾਜ਼ ਹੋ ਗਏ ਹਨਾ?
ਹਾਂਜੀ ਹਾਂਜੀ, ਉੱਥੇ ਨਹੀਂ ਪਿਆ ਜੀ ਮੀਂਹ।
ਅੱਛਾ, ਕਿ ਤਾਂ ਗੁਰਸ਼ੇਰ ਤੁਸੀਂ ਗਾਉਣ ਦਾ ਸ਼ੌਂਕ ਰੱਖਦੇ ਹੋ ਹਨਾ, ਕਿੰਨੇ ਟਾਈਮ ਤੋਂ ਗਾ ਰਹੇ ਹੋ?
ਹਾਂਜੀ, ਮੈਨੂੰ ਮੈਂ ਬਚਪਨ ਤੋਂ ਹੀ ਗਾਉਣਾ ਜੀ, ਚੌਥੀ ਕਲਾਸ ਤੋਂ, ਜਦੋਂ ਮਤਲਬ ਕਿ ਸੂਹ ਸੀਗੀ ਬਸ ਉਦੋਂ ਹੀ ਲੱਗ ਗਏ ਸੀ ਗਾਉਣ।
ਚੌਥੀ ਕਲਾਸ 'ਚ ਬੰਦੇ ਨੂੰ ਇੰਨਾ ਲਿਖਣਾ ਨਹੀਂ ਆਉਂਦਾ ਹੁੰਦਾ, ਸਪੈਲਿੰਗ ਮਿਸਟੇਕ ਹੁੰਦੇ ਆ, ਤੇ ਤੁਸੀਂ ਪਹਿਲਾਂ ਹੀ ਗਾਣੇ ਲਿਖਣ ਲੱਗ ਗਏ ਹੈ।
ਨਹੀਂ ਨਹੀਂ ਜੀ। ਹਾਂਜੀ ਹਾਂਜੀ, ਅਸੀਂ ਗਾਉਂਦੇ ਸੀਗੇ, ਕੋਈ ਤਿਉਹਾਰ ਹੁੰਦਾ ਸੀਗਾ ਸਕੂਲ 'ਚ, ਲੋਹੜੀ ਹੁੰਦੀ ਸੀ, ਕੁਛ ਵੀ।
ਅੱਛਾ, ਹੂੰ ਹੂੰ
ਸਭ ਤੋਂ ਪਹਿਲਾਂ ਮੈਂ ਗਾ ਸਕੂਲ 'ਚ ਲੋਹੜੀ 'ਤੇ ਗਾਣਾ ਗਾਇਆ ਸੀਗਾ ਜੀ।
ਅੱਛਾ, ਤੇ ਮਤਲਬ ਕਿਵੇਂ ਪਤਾ ਲੱਗਿਆ ਵੀ ਤੁਸੀਂ ਇੰਟਰਸਟ ਬਣ ਜਾਂਦਾ ਨਾ ਇੱਕ ਵੀ ਮੈਂ ਇਹ ਚੀਜ਼ ਕਰਨੀ ਹੈ ਜਾਂ ਮੈਂ ਇਹ ਚੀਜ਼ ਪਰਪੱਕ ਹਾਂਗਾ?
ਹਾਂਜੀ। ਹਾਂਜੀ, ਉਹ ਮੇਰੇ ਤਾਇਆ ਜੀ ਆ ਜੀ, ਉਹਨਾਂ ਦੀ ਵੈਸੇ ਤਾਂ ਡੈਥ ਹੋਈ ਆ।
ਅੱਛਾ, ਹਾਂ,
ਉਹ ਨਾ ਵੈਂਜੋ ਪਲੇ ਕਰਦੇ ਸੀਗੇ ਜੀ।
ਹੂੰ,
ਉਹ ਵੈਂਜੋ ਦੂਜੀ ਜਿਹੜੀ ਪਹਿਲਾਂ ਵਾਲੀ ਵੈਂਜੋ ਹੁੰਦੀ ਸੀਗੀ, ਅਤੇ ਉਹ ਘਰੇ ਪਈ ਸੀ, ਮੈਂ ਵੇਖ ਕੇ ਅਤੇ ਮਾੜਾ ਮੋਟਾ ਹੁੰਦਾ ਹੀ ਆ, ਜਿਵੇਂ ਉਹਨਾਂ ਦਾ ਖੂਨ ਉਹਨਾਂ ਦਾ ਖੂਨ ਹੀ ਆ ਸਾਡੇ 'ਚ।
ਅੱਛਾ,
ਅਤੇ ਉਹਦੇ ਤੋਂ ਥੋੜ੍ਹਾ ਜਿਹਾ ਵੈਂਜੋ ਦੀ ਤਿਆਰੀ ਕਰਦਾ ਰਿਹਾ ਮੈਂ, ਅਤੇ ਉਹ ਵੈਂਜੋ ਹੁਣ ਫਿਰ ਬਾਅਦ 'ਚ ਦੂਜੀ ਹਾਰਮੋਨੀਅਮ ਲੈ ਜਾਂਦਾ ਮੈਂ।
ਹੂੰ ਹੂੰ।
ਬਸ ਉਦੋਂ ਬਾਅਦ ਹੌਲੀ ਹੌਲੀ ਐਂ ਹੁੰਦਾ ਰਿਹਾ ਜੀ।
ਅੱਛਾ, ਪਰਿਵਾਰ ਨੇ ਸਪੋਰਟ ਕੀਤੀ ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ ਵੀ? ਕਿਉਂਕਿ ਘਰਾਂ ਦੇ ਵਿੱਚ ਆਪਣੇ ਆਮ ਘਰਾਂ ਦੇ ਲੋਕ ਹੁੰਦੇ ਆ ਆਪਾਂ, ਤਾਂ ਕੋਈ ਬਾਹਲਾ ਉਹ ਨਹੀਂ ਹੁੰਦਾ, ਉਹ ਕਹਿੰਦੇ ਨੇ ਕਿ ਕੰਮ ਕਰ ਲਓ, ਕੀ ਤੁਸੀਂ ਗਾਣੇ ਵਜਾਉਣੇ 'ਚ ਲੱਗੇ ਪਏ ਹੋ।
ਉਹ ਪਹਿਲਾਂ ਸ਼ੁਰੂ ਸ਼ੁਰੂ ਤੋਂ ਤਾਂ ਹੀ ਪਾਪਾ ਲੜਦੇ ਸੀਗੇ, ਜਿਵੇਂ ਕਿਸੇ ਦੇ ਕੋਈ ਜਾਂਦਾ ਸੀ, ਮੈਂ ਢੋਲਕੀ ਵਜਾਉਣੀ ਕੁਛ ਵੀ, ਪਾਪਾ ਬੋਲਦੇ ਸੀ ਵੀ ਤੂੰ ਕਿਉਂ ਜਾਂਦਾ ਹੈ ਉਹ, ਪਰ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਹੁੰਦਾ ਹੈ ਨਾ, ਸ਼ੌਂਕ ਆ, ਡਰੀਮ ਆ।
ਅੱਛਾ, ਹੂੰ ਹੂੰ
ਅਤੇ ਫਿਰ ਉਹਨਾਂ ਨੇ ਮੈਨੂੰ ਹਾਰਮੋਨੀਅਮ ਦਵਾ ਕੇ ਦਿੱਤਾ ਪਾਪਾ ਨੇ ਖੁਦ ਵੀ। ਉਹ ਕਹਿੰਦੇ ਨਹੀਂ ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਹੁੰਦਾ ਤਾਂ ਤੁਸੀਂ ਜ਼ਰੂਰ ਮੌਕਾ ਦੇਖੋ ਆਪਦਾ।
ਹੂੰ ਹੂੰ।
ਤਾਂ ਕਰਕੇ ਉਹਨਾਂ ਨੇ ਹੁਣ ਸਪੋਰਟ ਫੁੱਲ ਕਰਦੇ ਹੀ ਕਰਦੇ।
ਅੱਛਾ, ਤੇ ਪਰਿਵਾਰਕ ਕਿਵੇਂ ਆ ਤੁਹਾਡਾ? ਜੇ ਥੋੜਾ ਪਰਸਨਲ ਗੱਲ ਕਰੀਏ, ਦੱਸਣੀ ਚਾਹੋਗੇ ਵੀ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਕੌਣ ਹੈਗੇ ਨੇ, ਕਿੰਨੇ ਮੈਂਬਰ ਨੇ ਤੁਹਾਡੇ?
ਅਸੀਂ ਚਾਰ ਮੈਂਬਰ ਹਾਂ ਵੈਸੇ ਤਾਂ ਜੀ, ਪਰ ਜਿਹੜੇ ਮੇਰੇ ਤਾਇਆ ਸੀਗੇ ਉਹਨਾਂ ਦੀ ਡੈਥ ਹੋਈ ਸੀ, ਫਿਰ ਉਹ ਮੇਰੇ ਡੈਡੀ ਨੇ, ਸਾਡੀ ਜੁਆਇੰਟ ਫੈਮਿਲੀ ਹੈ, ਇੱਕ ਫੈਮਿਲੀ 'ਚ ਹੀ ਰਹਿੰਦੇ ਹਾਂ ਜੀ ਅਸੀਂ।
ਅੱਛਾ ਜੀ। ਹੂੰ ਹੂੰ
ਅਤੇ ਉਹ ਤਿੰਨ ਭੈਣ ਭਰਾ, ਦੋ ਭਰਾ ਅਤੇ ਇੱਕ ਭੈਣ, ਅਤੇ ਅਸੀਂ ਮੈਂ ਇਕੱਲਾ ਇਕੱਲਾ ਹੀ ਹਾਂ ਜੀ।
ਹੂੰ
ਮੇਰੀ ਇੱਕ ਸਿਸਟਰ ਆ, ਵੱਡੀ ਹੈ ਮੈਥੋਂ।
ਅੱਛਾ ਅੱਛਾ, ਤੇ ਅਹ, ਪੜ੍ਹਾਈ ਕੀਤੀ ਤੁਸੀਂ ਫਿਰ, ਹੁਣ ਪੜ੍ਹਦੇ ਹੋ?
ਹਾਂਜੀ। ਨਹੀਂ, ਹੁਣ ਨਹੀਂ ਪੜ੍ਹਦੇ ਜੀ, ਹੁਣ ਤਾਂ ਵੀ ਕੰਮ ਕਾਰ ਹੀ ਕਰਦੇ ਜੀ ਪਾਪਾ ਨਾਲ ਹੀ ਬਸ ਖੇਤੀ ਦਾ।
ਅੱਛਾ, ਹੁਣ ਕੀ ਕਰਦੇ ਹੋ ਤੁਸੀਂ? ਅੱਛਾ, ਤੇ ਪੜ੍ਹਾਈ ਕਿੰਨੀ ਕੁ ਕੀਤੀ ਹੈ ਤੁਸੀਂ?
ਮੈਂ ਟੈਂਥ ਤੱਕ ਹੀ ਪੜ੍ਹਿਆ ਜੀ।
ਕੀ ਕਾਰਨ ਬਣ ਕੇ ਦਸਵੀਂ ਤੋਂ ਬਾਅਦ ਪੜ੍ਹਾਈ ਨਹੀਂ ਕੀਤੀ?
ਬਸ ਮਜਬੂਰੀ।
ਓਕੇ।
ਹਾਂਜੀ, ਮੇਰੇ ਪਾਪਾ ਵੀ ਥੋੜ੍ਹੇ ਡਾਊਨ ਹੋ ਗਏ ਸੀ ਇੱਕ ਵਾਰ ਜਦੋਂ ਮੈਂ ਪੜ੍ਹਦਾ ਸੀ ਦਸਵੀਂ 'ਚ, ਮੰਮੀ ਮਤਲਬ ਕਿ ਬਹੁਤ ਜ਼ਿਆਦਾ ਡਾਊਨ ਹੋ ਗਏ ਸੀਗੇ, ਟੀ ਵੀ ਹੋ ਗਈ ਸੀਗੀ।
ਹੂੰ
ਅਤੇ ਫਿਰ ਘਰੇ ਮੇਰੀ ਜਿਹੜੀ ਸਿਸਟਰ ਆ ਉਹ ਨਰਸ ਆ, ਉਹਨਾਂ ਨੇ ਇੱਥੇ ਜੋਬ ਕਰਦੇ ਸੀ ਚੰਡੀਗੜ੍ਹ।
ਹੂੰ ਹੂੰ
ਫਿਰ ਮੈਂ ਘਰੇ ਕੰਮ ਕਰਦਾ ਸੀਗਾ ਸਾਰਾ ਹੀ, ਕੋਈ ਵੀ ਸੀਗਾ ਭਾਂਡਿਆਂ ਦਾ ਜਾਂ ਕੁਛ ਵੀ, ਸਾਰੇ ਕੰਮ ਮੈਂ ਕਰਦਾ ਸੀ ਖੁਦ।
ਅੱਛਾ। ਨਹੀਂ, ਮੁੰਡੇ ਤਾਂ ਥੋੜਾ ਇਹ ਫੀਲ ਕਰਦੇ ਆ ਨਾ ਕਿ ਮੈਂ ਰੋਟੀ ਕਿਉਂ ਬਣਾਵਾਂ, ਮੈਂ ਕਿਉਂ ਸਬਜ਼ੀ ਬਣਾਵਾਂ, ਮੈਂ ਤੀਵੀਆਂ ਵਾਲੇ ਕੰਮ ਕਿਉਂ ਕਰਾਂ, ਤੇ ਆਇਆ ਨਹੀਂ ਮਨ ਦੇ ਵਿੱਚ ਵੀ ਮੈਂ ਇਹ ਕੰਮ ਕਿਉਂ ਕਰ ਰਿਹਾ?
ਨਹੀਂ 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 ਇੱਦਾਂ ਨਹੀਂ ਹੈ।
ਅੱਛਾ, ਨਹੀਂ ਕਰ ਲੈਂਦੇ ਹੋ ਕੰਮ ਈਜ਼ੀਲੀ, ਹੈ ਨਾ?
ਹਾਂਜੀ ਹਾਂਜੀ, ਆਪਦੀ ਮਾਂ ਨੂੰ ਕੌਣ ਦੁੱਖ ਦਿੰਦਾ ਜੀ।
ਹਾਂ, ਬਹੁਤ ਚੰਗੀ ਗੱਲ ਹੈ। ਤੇ ਫਿਰ ਅੱਗੇ ਹੁਣ ਤੁਸੀਂ ਗਾਣੇ ਗਾਏ ਨੇ ਜਾਂ ਤੁਸੀਂ ਇਨ ਫਿਊਚਰ ਗਾਓਗੇ, ਤਾਂ ਮੈਂ ਚਾਹੁੰਦੀ ਹਾਂ ਪਹਿਲਾਂ ਤੁਸੀਂ ਦੋ ਕੁ ਲਾਈਨਾਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰੋ,
ਹਾਂਜੀ, ਕਿੱਦਾਂ ਦਾ ਸੁਣਾਵਾਂ ਜੀ ਗਾਣਾ ਮੈਂ ਦੱਸੋ?
ਜਿਹੜਾ ਤੁਹਾਡੇ ਦਿਲ ਦੇ ਬਹੁਤ ਹੀ ਜ਼ਿਆਦਾ ਕਰੀਬ ਹੋਵੇ।
ਮੇਰੇ ਤਾਂ ਬਹੁਤ ਹੈ ਜੀ, ਮੈਂ ਚੱਲ ਸੁਣਾ ਦਿੰਦਾ।
ਹੂੰ।
ਹਟ ਹਟ ਮੁੱਲਾ ਮੈਨੂੰ ਵਰਜ ਨਹੀਂ, ਤੇ ਮੈਨੂੰ ਮੱਥੇ ਤਿਲਕ ਲਗਾਵਣ ਦੇ, ਮੱਥੇ ਤਿਲਕ ਲਗਾ ਕੇ ਮੈਨੂੰ ਤੂੰ ਪੈਰੀ ਝਾਂਜਰ ਪਾਵਣ ਦੇ, ਪੈਰੀ ਝਾਂਜਰ ਪਾ ਕੇ ਮੈਨੂੰ ਤੂੰ ਘਰ ਕੰਜਰਾਂ ਦੇ ਜਾਵਣ ਦੇ। ਓ ਕੰਜਰੀ ਬਣਿਆ, ਕੰਜਰੀ ਬਣਿਆ, ਮੇਰੀ ਇੱਜ਼ਤ ਨਾ ਘਟਦੀ, ਤੇ ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਾਰ ਪਾਇਆ ਰਾਂਝਾ ਮਾਹੀ, ਨੀ ਮੈਂ ਵਾਰ ਪਾਇਆ ਰਾਂਝਾ ਮਾਹੀ।
ਕਿਆ ਬਾਤ ਹੈ ਗੁਰਸ਼ੇਰ, ਤੁਸੀਂ ਵਾਕਈ ਸ਼ੇਰ ਹੋ ਸਿੰਗਿੰਗ ਦੇ ਵਿੱਚ।
Thank you ਜੀ।
ਅੱਛਾ, ਤੇ ਅਹ, ਕੋਈ ਟਰਾਈ ਕੀਤਾ, ਇੰਨਾ ਟਾਈਮ ਹੋ ਗਿਆ ਤੁਹਾਨੂੰ ਗਾਉਂਦਿਆਂ ਨੂੰ ਹਨਾ, ਤਾਂ ਕੁਛ ਟਰਾਈ ਕੀਤਾ ਕੋਈ ਗਾਣਾ ਗਾਉਣ ਦਾ ਜਾਂ ਕਿਸੇ ਸਿੰਗਰ ਨਾਲ ਜਾਂ ਕਿਸੇ ਲਿਖਾਰੀ ਦੇ ਨਾਲ ਸੰਪਰਕ ਕਰਨ ਦਾ?
ਸੰਪਰਕ ਥੋੜ੍ਹੇ ਥੋੜ੍ਹੇ ਹੈਗੇ ਆ ਜੀ, ਜਿਵੇਂ ਮਾੜੇ ਮੋਟੇ, ਜਿਵੇਂ ਕਿਸੇ ਗਾਂਹ ਦੀ ਗਾਂਹ, ਪਰ ਉਵੇਂ ਸਿੱਧਾ ਨਹੀਂ ਜੀ।
ਹੂੰ।
ਅਤੇ ਜਿਵੇਂ ਕਿ ਆ ਗਿਆ ਸੀਗਾ ਮੈਂ ਉਹਦੇ 'ਚ ਕਿਸਮੇ ਕਿਤਨਾ ਹੈ ਦਮ 'ਚ ਗਿਆ ਸੀ।
ਅੱਛਾ,
ਹਾਂਜੀ, ਅਤੇ ਇੱਕ ਰਾਊਂਡ ਸੀਗਾ ਅਤੇ ਮੈਂ ਜਿੱਤ ਗਿਆ ਸੀਗਾ, ਦੂਜੇ ਰਾਊਂਡ 'ਚ ਮੈਂ ਗਿਆ ਨਹੀਂ ਜੀ।
ਕਿਉਂ?
ਥੋੜ੍ਹਾ ਜਿਹਾ ਹੋ ਗਿਆ ਸੀ, ਮਜਬੂਰੀ ਪੈ ਗਈ ਸੀ ਕਿ ਮੈਨੂੰ ਜਾ ਨਹੀਂ ਪਿਆ ਮੈਂ ਜੀ। ਮੈਨੂੰ ਫੋਨ ਵੀ ਬਾਅਦ 'ਚ ਆਉਂਦੇ ਰਹੇ ਵੀ ਹੁਣ ਆ ਜਾਓ ਬਾਅਦ 'ਚ, ਮੈਂ ਮੇਰਾ ਮਨ ਨਹੀਂ ਕੀਤਾ, ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ ਜੀ।
ਨਹੀਂ ਕਿਉਂ, ਮਤਲਬ ਅਹ, ਮਨ ਨਹੀਂ ਔਖਾ ਹੁੰਦਾ ਕਿ ਜਿੱਤ ਕੇ ਅੱਗੇ ਆਪਾਂ ਅੱਗੇ ਪਹੁੰਚ ਗਏ ਤੇ ਫਿਰ ਉਹ ਛੱਡਣਾ ਪੈ ਗਿਆ, ਕਿਹੜੀ ਮਜਬੂਰੀ ਹੋ ਗਈ?
ਹੁੰਦਾ ਜੀ, ਮਜਬੂਰੀ ਘਰ ਦੀ ਸੀਗੀ ਕੋਈ ਜੀ।
ਅੱਛਾ।
ਹਾਂਜੀ, ਤੇ ਫਿਰ ਮੈਂ ਗਿਆ ਨਹੀਂ ਜੀ, ਮੈਂ ਮੈਂ ਕਿਹਾ ਨਹੀਂ, ਮੈਂ ਨਹੀਂ ਜਾਂਦਾ ਹੁਣ, ਦੁੱਖ ਹੀ ਉਹ ਜਿਹਾ ਆ ਜਾਂਦਾ ਕਈ ਵਾਰੀ।
ਕਈ
ਹਾਂਜੀ।
ਮਜਬੂਰੀਆਂ ਕਰਕੇ ਸੁਪਨੇ ਵੀ ਮਾਰਨੇ ਪੈ ਜਾਂਦੇ ਨੇ, ਹਨਾ।
ਹਾਂਜੀ।
ਪਰ ਇੱਕ ਗੱਲ ਆ, ਮੁੰਡਿਆਂ ਨੂੰ ਤਾਂ ਸ਼ੁਰੂ ਤੋਂ ਹੀ ਇਹ ਕਿਹਾ ਜਾਂਦਾ ਕਿ ਮੁੰਡਾ ਤਾਂ ਵਿਹਲਾ ਖਾ ਵੀ ਨਹੀਂ ਸਕਦਾ, ਮੁੰਡਿਆਂ ਨੂੰ ਤਾਂ ਕੰਮ ਕਰਨਾ ਹੀ ਪੈਂਦਾ ਹੈ, ਹਨਾ।
ਹਾਂਜੀ, ਜੰਮਦਿਆਂ ਦੀ ਖੁਸ਼ੀ ਹੁੰਦੀ ਆ।
ਮੁੰਡਿਆਂ ਦੇ ਤਾਂ ਹਾਂ ਧੌਣ ਤੇ ਗੋਡਾ ਰੱਖਿਆ ਹੀ ਹੁੰਦਾ ਜੰਮਣ ਸਾਰ ਹੀ ਵੀ ਇਹ ਤਾਂ ਆ ਗਿਆ ਵੰਸ਼ ਸਾਡਾ, ਇਹ ਕਮਾਊ, ਹਨਾ।
ਹਾਂਜੀ। ਹਾਂਜੀ।
ਤੇ ਕਰੀਅਰ ਦਾ ਕਿਵੇਂ ਸੋਚਿਆ ਫਿਰ ਤੁਸੀਂ ਅੱਗੇ, ਸਿੰਗਿੰਗ ਲਾਈਨ ਦੇ ਵਿੱਚ ਹੀ ਜਾਣਾ ਜਾਂ ਫਿਰ ਕੁਝ ਹੋਰ ਵੀ ਕਰੋਗੇ?
ਸਿੰਗਿੰਗ 'ਚ ਹੀ ਜਾਣਾ ਜੀ ਮੈਂ ਤਾਂ।
ਹੂੰ, ਹੁਣ ਤੁਸੀਂ ਕੀ ਕਰਦੇ ਹੋ?
ਹੁਣ ਮੈਂ ਕੁਛ ਨਹੀਂ, ਘਰੇ ਕੰਮ ਹੀ ਕਰਦਾ ਬਸ, ਪਾਪਾ ਨਾਲ ਕੋਈ ਖੇਤ ਦਾ ਕੰਮ ਕਰਾਦਾ ਜਾਂ ਕੁਛ ਵੀ।
ਖੇਤੀ ਆਪ ਕਰਦੇ ਹੋ ਤੁਸੀਂ?
ਹਾਂਜੀ।
ਅੱਛਾ।
ਹਾਂਜੀ।
ਪਰ ਬਹੁਤ Punjab 'ਚ ਬਥੇਰੇ ਮੁੰਡੇ ਆ ਜਿਹੜੇ ਸ਼ੋਅ ਆਫ ਦੇ ਚੱਕਰ 'ਚ ਕਰਦੇ ਨੇ। ਰੀਲਾਂ ਰੂਲਾਂ ਤਾਂ ਮੈਂ ਦੇਖੀਆਂ ਨੇ ਵੀ ਰੀਲਾਂ ਪਾ ਦਿੰਦੇ ਨੇ, ਔਰ ਕਈ ਕਰਦੇ ਵੀ ਹੋਣਗੇ, ਮੱਧਵਰਗੀ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ। ਤੇ ਅਹ ਸ਼ੋਸ਼ੇਬਾਜ਼ੀ ਜੀ ਜ਼ਿਆਦਾ ਹੋ ਗਈ, ਮਤਲਬ ਵੀ ਖੇਤਾਂ 'ਚ ਕੰਮ ਕਰਕੇ ਜਾਂ ਉੱਦਾਂ ਨੌਜਵਾਨ ਖੁਸ਼ ਨਹੀਂ ਹੈਗੇ, ਸ਼ੋਅ ਆਫ ਜ਼ਿਆਦਾ ਹੋ ਗਈ। ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਮਾਹੌਲ ਨੂੰ?
ਆਪ ਮਾਹੌਲ ਤੋਂ ਕੀ ਲੈਣਾ ਜੀ, ਆਪਾਂ ਆਪਦਾ ਕੰਮ ਦੇਖਣਾ ਜੀ। ਜੇ ਆਪਦੇ ਮਾਂ ਪਿਓ ਨੂੰ ਔਖਾ ਹੀ ਕਰਨਾ ਫਿਰ ਕੀ ਫਾਇਦਾ ਆਪਣੇ ਜੰਮਣ ਦਾ।
ਕਿਆ ਹੂੰ ਹੂੰ ਗੁਰਸ਼ੇਰ।
ਤਾਂ ਕਰਕੇ ਆਪਾਂ ਨੂੰ ਕੋਈ ਨਹੀਂ ਗਈ। ਤੇ ਕੱਲ੍ਹ ਪਰਸੋਂ ਹੀ ਹਜੇ ਮੈਂ ਖਾਲਾ ਘੱਟ ਕੇ ਹਟਿਆ।
ਅੱਛਾ, ਤੇ ਹੱਥਾਂ ਤੇ ਛਾਲੇ ਪੈ ਗਏ।
ਹਾਂਜੀ, ਤੇ ਹੱਥਾਂ 'ਤੇ ਛਾਲੇ। ਹਾਂਜੀ, ਤਾਂ ਕਰਕੇ ਆਪਾਂ ਨੂੰ ਹੁੰਦਾ ਨਹੀਂ ਐ।
ਆਹ ਚੀਜ਼ ਦਾ ਦਰਦ ਵੀ ਨਹੀਂ ਹੁੰਦਾ ਹਨਾ?
ਨਹੀਂ।
ਕੀ ਪਤਾ ਵੀ ਖਾਣਾ ਕਰਨਾ ਤਾਂ ਪੈਣਾ ਹੀ ਹੈ ਨਾ।
ਹਾਂਜੀ। ਹਾਂਜੀ।
ਤੇ ਅਹ ਗੁਰਸ਼ੇਰ, ਨੌਜਵਾਨ ਦੇਖ ਰਹੇ ਹੋ Punjab ਦੇ ਵਿੱਚ ਮਾਹੌਲ ਕਿੱਦਾਂ ਦਾ ਹੋ ਗਿਆ, ਨਸ਼ੇ ਕਰਨ ਲੱਗ ਗਏ ਹਨਾ, ਔਰ ਚੋਰ ਬਣ ਰਹੇ ਨੇ ਜਾਂ ਕਈ ਬਾਹਰ ਜਾ ਰਹੇ ਨੇ।
ਹਾਂਜੀ।
ਕੀ ਆਉਂਦਾ ਮਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੇਖ ਕੇ?
ਮਨ ਦੇ ਵਿੱਚ ਜੀ ਆਪਾਂ ਨੂੰ ਤਾਂ ਇਹੀ ਆਉਂਦਾ ਵੀ ਨਹੀਂ ਹੋਣਾ ਚਾਹੀਦਾ ਇਹ ਕੁਛ।
ਹੂੰ
ਹਰੇਕ ਨੂੰ ਇਹੀ ਸੋਚਣਾ ਚਾਹੀਦਾ ਵੀ ਆਪਦੇ ਜਿਨ੍ਹਾਂ ਨੇ ਪਾਲਿਆ ਪੋਸਿਆ ਵੀ ਉਹਨਾਂ ਦੀ ਮਦਦ ਕਰੋ।
ਹੂੰ
ਪਹਿਲਾਂ ਉਹਨਾਂ ਨੇ ਐਸ਼ ਕਰਾਈ, ਹੁਣ ਉਹਨਾਂ ਨੂੰ ਕਰਾਓ।
ਯਾਰ ਦੋਸਤ ਹੈਗੇ ਨੇ ਤੁਹਾਡੇ?
ਹਾਂਜੀ।
ਅੱਛਾ, ਕਿੰਨਾ ਕੁ ਪਿਆਰ ਆ, ਕਿੰਨੀ ਕੁ ਸਪੋਰਟ ਕਰਦੇ ਆ ਤੁਹਾਡੀ?
ਬਹੁਤ ਸਪੋਰਟ ਕਰਦੇ ਯਾਰ ਦੋਸਤ ਵੀ। ਯਾਰ ਦੋਸਤ ਹੈਗੇ ਤਿੰਨ ਚਾਰ ਜੀ, ਬਾਹਲੇ ਨਹੀਂ ਗੇ।
ਬਾਹਲੇ ਨਹੀਂ ਰੱਖੇ।
ਹਾਂਜੀ, ਤਿੰਨ ਚਾਰ ਮੇਨ ਮੇਨ ਹੀ ਆ ਜੀ।
ਹੂੰ। ਅੱਛਾ।
ਤੇ ਬਸ ਉਹ ਸਪੋਰਟ ਕਰਦੇ ਆ ਫੁੱਲ ਜੀ। ਜਾਂ ਕਿਤੇ ਬਹਿੰਦੇ ਆ ਤੇ ਉਹ ਗਾਣੇ ਸੁਣਦੇ ਆ, ਹਾਂ, ਵੀਡੀਓ ਪਾਉਂਦੇ ਆ।
ਜਦੋਂ ਹਾਂ। ਅੱਛਾ।
ਜੇ ਕੋਈ ਹੁਣ ਜਿਵੇਂ ਮੇਰੀ ਕੋਈ ਸਟੋਰੀ ਆ, ਸਾਰੇ ਰੀਲ ਵਧੀਆ ਸ਼ੇਅਰ ਕਰਦੇ ਆ, ਫੁੱਲ ਸਪੋਰਟ ਕਰਦੇ ਜੀ।
ਹੂੰ ਹੂੰ ਅੱਛਾ, ਮਤਲਬ
ਹਾਂਜੀ, ਜਿੰਨੀ ਕੁ ਜੋਗੇ ਹੈਗੇ ਆ ਜੀ ਉਨੇ ਕੁ ਕਰ ਦਿੰਦੇ ਆ। ਹਾਂਜੀ।
ਹੂੰ ਮੈਂ ਇਨ ਫਿਊਚਰ ਜੇ ਤੁਸੀਂ ਬਣ ਗਏ ਤੇ ਯਾਰ ਦੋਸਤ ਤਾਂ ਨਹੀਂ ਛੱਡੋਗੇ ਨਾ?
ਨਹੀਂ।
ਯਾਰੀ ਕਿੰਨੀ ਕੁ ਜ਼ਰੂਰੀ ਆ?
ਬਹੁਤ ਜ਼ਰੂਰੀ ਹੈ ਜੀ ਯਾਰੀ।
ਹੂੰ
ਕਈ ਕਿਉਂਕਿ ਕਈ ਵਾਰੀ ਘਰਦਿਆਂ ਦਾ ਵੀ ਨਹੀਂ ਗੱਲ ਦੱਸਣ ਵਾਲੀ ਹੁੰਦੀ, ਫਿਰ ਉੱਥੇ ਯਾਰ ਦੋਸਤ ਖੜਦੇ ਆ ਜੀ।
ਹੂੰ ਕਹਿੰਦੇ ਨੇ ਦੋਸਤ ਦੋ ਸੱਤ ਵੀ ਸੱਚ ਹਨਾ, ਜਿਹਨੂੰ ਆਪਾਂ ਸਾਂਝਾ ਕਰਦੇ, ਘਰਦਿਆਂ ਤੋਂ ਕੋਈ ਡਰ ਵੀ ਲੱਗਦਾ।
ਹਾਂਜੀ। ਹਾਂਜੀ।
ਅੱਛਾ, ਕਈ ਸੁਪਨੇ ਹੁੰਦੇ ਨੇਗੇ ਹਨਾ ਪਰਿਵਾਰਾਂ ਦੇ ਲਈ, ਆਪਣੀ ਮਾਂ ਲਈ, ਭੈਣ ਲਈ, ਫਾਦਰ ਲਈ, ਕਿ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਉਹਨਾਂ ਵਾਸਤੇ।
ਹੈ ਕੋਈ ਸੁਪਨਾ ਤੁਹਾਡਾ?
ਸਿਸਟਰ ਨੂੰ ਬਣਾਉਣਾ ਜੀ ਨਰਸ, ਪੂਰਾ ਤਕੜਾ ਡਾਕਟਰ।
ਅੱਛਾ।
ਹਾਂਜੀ, ਤੇ ਮੇਰੇ ਪਾਪਾ ਜਿਹੜੇ ਉਹਨਾਂ ਨੂੰ ਪੋਲੀਟਿਕਸ ਦਾ ਸ਼ੌਂਕ ਆ, ਤੇ ਬਸ ਉਹਨਾਂ ਨੂੰ ਸਰਪੰਚ ਬਣਾਉਣਾ ਪੈਣ ਦਾ ਇਹੀ ਸ਼ੌਂਕ ਹੈ ਜੀ ਮੇਰੇ।
ਹੂੰ ਕਿਆ ਬਾਤ ਹੈ।
ਹਾਂਜੀ।
ਹੋਰ ਕੀ ਸੋਚਿਆ ਤੁਸੀਂ ਅੱਗੇ ਫਿਰ ਜ਼ਿੰਦਗੀ ਦੇ ਵਿੱਚ? ਕਿਉਂਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ, ਹਨਾ, ਬਹੁਤ ਸਾਰੇ ਲੋਕ ਨੇਗੇ, ਰਸਤੇ 'ਚ ਆਉਣਗੇ, ਤੁਹਾਨੂੰ ਵੱਢਣਗੇ ਵੀ, ਕੱਟਣਗੇ ਵੀ, ਤਾਂ ਉਹਨਾਂ ਨੂੰ ਉਹਨਾਂ ਦੇ ਉਹਦੇ ਲਈ ਤੁਸੀਂ ਪ੍ਰਿਪੇਅਰ ਹੋ?
ਹਾਂਜੀ। ਹਾਂਜੀ, ਕਿਉਂਕਿ ਜਿਵੇਂ ਕਿ ਆਪਾਂ ਜਦੋਂ ਕਿਤੇ ਜਾਂਦੇ ਹਾਂ ਮੰਜ਼ਿਲ 'ਤੇ, ਤੇ ਰਾਹ ਦੇ ਵਿੱਚ ਰੋੜੇ ਬਹੁਤ ਆਉਂਦੇ ਜੀ।
ਹੂੰ ਹਾਂ।
ਆਪਾਂ ਉਹਨਾਂ ਤੋਂ ਕੀ ਲੈਣਾ, ਆਪਾਂ ਸਾਈਡ 'ਤੇ ਹੋ ਕੇ ਲੰਘਣਾ ਜੀ।
ਸਲਾਹ ਸਲਾਹ ਕਿਹਦੇ ਨਾਲ ਕਰਦੇ ਹੋ ਜੇ ਜ਼ਿੰਦਗੀ 'ਚ ਕੁਛ ਇਦਾਂ ਦਾ ਹੁੰਦਾ ਆ, ਤੁਸੀਂ ਸ਼ੌਕਡ ਹੁੰਦੇ ਹੋ ਜਾਂ ਮੰਨ ਲਓ ਕੋਈ ਮਤਲਬ ਤੁਹਾਡਾ ਦਿਲ ਅੰਦਰੋਂ ਉਦਾਸ ਹੋ ਗਿਆ, ਪਰੇਸ਼ਾਨ ਹੋ ਤੁਸੀਂ, ਫਿਰ ਕਿਹਨੂੰ ਦਿਲ ਦਾ ਦਰਦ ਸੁਣਾਉਂਦੇ ਹੋ ਜ਼ਿਆਦਾ?
ਯਾਰ ਦੋਸਤ ਨੂੰ ਬਸ ਉਹਨਾਂ ਨਾਲ ਕਰ ਲਈਦੀ ਹੈ ਗੱਲ।
ਹੂੰ। ਅੱਛਾ, ਤੁਸੀਂ ਸਿਸਟਰ ਦੀ ਗੱਲ ਕਰ ਰਹੇ ਸੀਗੇ, ਕਿੰਨਾ ਕੁ ਪਿਆਰ ਕਰਦੇ ਹੋ ਭੈਣ ਨੂੰ?
ਹਾਂਜੀ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਭੈਣ।
ਹੂੰ। ਭੈਣ ਤੇ ਕੋਈ ਚੀਜ਼ ਲਿਖੀ ਜੇ ਕੋਈ ਗਾਣਾ ਆਉਂਦਾ ਤੁਹਾਨੂੰ ਜੇ ਤੁਸੀਂ?
ਭੈਣ ਤੇ ਭਰਾ ਤੇ ਤਾਂ ਲਿਖੀ ਸੀ, ਭੈਣ ਤੇ ਨਹੀਂ ਹਜੇ ਲਿਖੀ।
ਹੂੰ। ਅੱਛਾ,
ਹਾਂ, ਕਈ ਵਾਰੀ ਮੈਂ ਵੈਸੇ ਜ਼ਿਆਦਾ ਟੁੱਟੇ ਦਿਲਾਂ ਤੇ ਲਿਖਦਾ ਹੁੰਦਾ ਜੀ।
ਕੀ ਗੱਲ, ਦਿਲ ਦੁਲ ਤੁੜਾਇਆ ਤੁਸੀਂ?
ਨਹੀਂ ਨਹੀਂ ਜੀ, ਵੈਸੇ ਹੀ ਵੈਸੇ ਹੀ ਲਿਖ ਦਿੰਦਾ ਹੈ।
ਹੂੰ। ਇਹ ਤਾਂ ਹੁੰਦਾ ਨਹੀਂ, ਮਤਲਬ ਜੇ ਕੋਈ ਬੰਦੇ ਦਾ ਦਿਲ।
ਮਤਲਬ ਕੀ ਪਤਾ ਕੀ ਮੈਂ ਗਾਣੇ ਉੱਦਾਂ ਦੇ ਸੁਣਦਾ ਜੀ, ਜਿਹੜੇ ਪੁਰਾਣੇ ਗਾਣੇ, ਹਾਂ, ਟੇਸਟ ਮੈਨੂੰ ਸਵਾਦ ਉੱਦਾਂ ਦਾ ਆਉਂਦਾ ਵੀ ਐਵੇਂ ਦਾ ਲਿਖਣਾ, ਐਵੇਂ ਦਾ ਗਾਉਣਾ ਜੀ, ਵਧੀਆ ਲੱਗਦਾ।
ਹਾਂ। ਅੱਛਾ, ਟੇਸਟ ਉਦਾਂ ਦਾ ਹੋਣਾ। ਹੂੰ। ਉਹ ਵੈਸੇ ਕਿਹੜੇ ਸਿੰਗਰ ਨੂੰ ਦੇਖਦੇ ਹੋ ਤੁਸੀਂ ਇੱਥੇ ਜੋ ਲੇਟੈਸਟ ਜੋ ਚੱਲ ਰਹੇ ਨੇ ਮਾਰਕੀਟ 'ਚ?
ਲਖਵਿੰਦਰ ਵਡਾਲੀ ਜੀ।
ਵਡਾਲੀ ਸਾਹਿਬ ਨੂੰ?
ਹਾਂਜੀ।
ਕਿਆ ਬਾਤ ਹੈ, ਹੈਂ। ਤੇ ਤੁਹਾਡੇ ਤਾਂ ਪਸੰਦ ਹੀ ਉਹ ਨੇ, ਤਾਂ ਫਿਰ ਕਮਾਲ ਹੀ ਗੱਲ ਹੈ ਫਿਰ ਤਾਂ, ਹੁਣ ਮੈਂ ਅੱਗੇ ਪੁੱਛਾਂ ਹੀ ਨਾ ਕੁਛ, ਹੈ ਨਾ। ਤੇ ਸ਼ਾਇਦ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ, ਜ਼ਰੂਰ ਸਪੋਰਟ ਕਰਿਓ ਜੀ, ਤੁਹਾਨੂੰ ਚਾਹੁੰਦੇ ਨੇ, ਤੁਹਾਡੀ ਸੁਣਦੇ ਨੇ ਔਰ ਕਲਾਕਾਰ ਬਣਨਾ ਚਾਹੁੰਦੇ ਨੇਗੇ ਇਹ। ਔਰ ਬਾਕੀ ਜ਼ਿੰਦਗੀ ਦੇ ਵਿੱਚ ਹੋਰ ਕੀ ਚੱਲਦਾ ਤੁਹਾਡੀ?
ਕੁਛ ਨਹੀਂ, ਬਸ ਉਹੀ ਕੁਛ ਚੱਲਦਾ ਜੀ, ਬਸ ਕੰਮ ਕਾਰ ਤੇ
ਹੂੰ। ਸੋਸ਼ਲ ਮੀਡੀਆ ਕਿੰਨਾ ਕੁ ਚਲਾਉਂਦੇ ਹੋ?
ਘੱਟ ਚਲਾਉਣੇ ਜੀ ਥੋੜ੍ਹਾ।
ਅੱਛਾ, ਰੀਲਾਂ ਨਹੀਂ ਵੇਖਦੇ?
ਹਾਂਜੀ। ਵੇਖਦਾ ਹੀ ਰੀਲਾਂ, ਪਰ ਮੈਂ ਆਪ ਰੀਲਾਂ ਘੱਟ ਪਾਉਣਾ ਜੀ। ਊਂ ਤਾਂ ਵੈਸੇ ਮੈਂ ਗਾ ਕੇ ਰੀਲਾਂ ਪਾਉਣਾ ਹੁੰਦਾ, ਜਿਵੇਂ ਕੋਈ ਮਿਲ ਜਾਂਦਾ ਕਿਸੇ ਕੋਲੇ ਫੋਨ ਵੱਡਾ, ਕਿਉਂਕਿ ਮੇਰੇ ਕੋਲ ਫੋਨ ਛੋਟਾ ਨਾ ਜੀ, ਪਰ ਵਧੀਆ ਜੀ ਵੀਡੀਓ ਪਾਉਣੀ ਹੁੰਦੀ ਹੈ, ਤਾਂ ਕਰਕੇ ਕਿਸੇ ਦੇ ਫੋਨ 'ਚੋਂ ਆ ਕੇ ਪਾ ਦਈਦੀ।
ਹੂੰ। ਹੂੰ।
ਤਿੰਨ ਚਾਰ ਰੀਲਾਂ ਪਾਈਆਂ ਹੋਈਆਂ ਮੈਂ ਗਾ ਕੇ, ਨਹੀਂ ਤਾਂ ਨਹੀਂ।
ਹੂੰ। ਨਹੀਂ, ਅੱਜ ਕੱਲ੍ਹ ਫਾਲੋਅਰਸ ਦੀ ਦੌੜ ਦੇ ਵਿੱਚ ਸਾਰੇ ਲੱਗੇ ਹੋਏ ਨੇ, ਲੋਕੀ ਰਿਸਪੌਂਡ ਵੀ ਕਰਦੇ ਨੇ ਕਿ ਫਾਲੋਅਰ ਵਾਲਾ ਕੋਈ ਬੰਦਾ ਹੋਵੇ ਜਾਂ ਥੋੜਾ ਸਟੈਂਡਰਡ ਵਾਲਾ ਹੋਵੇ, ਹਨਾ, ਇਹ ਚੀਜ਼ ਮੰਨਦੇ ਹੋ ਤੁਸੀਂ?
ਹਾਂਜੀ। ਨਹੀਂ, ਫੇਕ ਫੋਲੋਅਰ ਦਾ ਨਹੀਂ ਮੈਂ ਮੰਨਦਾ ਜੀ, ਮੈਂ ਨਹੀਂ ਮੰਨਦਾ।
ਹੂੰ।
ਜੇ ਵਧਣਗੇ ਤਾਂ ਰੀਅਲ ਵਧਣਗੇ।
ਤੇ ਕਈ ਕੰਪਨੀਆਂ ਅਪਰੋਚ ਵੀ ਕਰਦੀਆਂ ਨੇ ਫਾਲੋਅਰ ਦੇਖ ਕੇ ਬੰਦਿਆਂ ਨੂੰ।
ਉਹ ਫਿਰ ਫੇਕ ਕੀ ਫਾਇਦਾ ਜੀ ਉਹਦਾ, ਬਾਅਦ ਚ ਅਗਲੇ ਨੂੰ ਪੁੱਛ ਲਿਆ ਤਾਂ ਕੀ ਫਾਇਦਾ ਉਹਦਾ, ਝੂਠ ਐਵੇਂ ਗਲਤ ਫੋਲੋਅਰ ਦਾ ਆਪਾਂ ਕੀ ਲੈਣਾ ਆਪਦੇ। ਜੇ ਆਪਾਂ ਨੂੰ ਕੋਈ ਪਸੰਦ ਕਰੂਗਾ ਤਾਂ ਸਹੀ ਰਹੂਗਾ, ਸਹੀ ਪਸੰਦ ਕਰੂਗਾ ਤਾਂ ਸਹੀ ਫੋਲੋਅਰ ਹੋਣਗੇ।
ਹੂੰ। ਹੂੰ।
ਹਾਂਜੀ।
ਤੇ ਅਹ, ਸੁਪਨਾ ਕੀ ਹੈ ਤੁਹਾਡਾ ਆਪਦੇ ਲਈ? ਕਿਉਂਕਿ ਬੰਦੇ ਨੂੰ ਹੁੰਦਾ ਨਾ ਕਿ ਮੈਂ ਕਲਾਕਾਰ ਬਣ ਕੇ ਮੈਂ ਆਹ ਕਰਦਾ, ਮੈਂ ਏਦਾਂ ਕਰਦਾ। ਕੋਈ ਬਾਹਰ ਜਾਣ ਦਾ ਕੋਈ ਸੁਪਨਾ ਹੋਵੇ ਕਿ ਬਾਹਰ ਜਾਣਾ ਜਾਂ Punjab ਵਸਣਾ, ਕੀ ਮਨ ਦੇ ਵਿੱਚ ਆਉਂਦਾ?
ਬਾਹਰ ਇੱਦਾਂ ਜੀ, ਮੈਂ ਤਾਂ ਇੱਥੇ ਹੀ ਵੈਸੇ ਸਹੀ ਰਹਿਣਾ ਚਾਹੁੰਦਾ ਗਾ, ਬਾਹਰ ਮੈਂ ਨਹੀਂ ਜਾਣਾ ਚਾਹੁੰਦਾ।
ਹੂੰ
ਬਾਹਰ ਜਾਣਾ ਮੈਂ ਤਾਂ ਹੁਣ ਵੀ ਘਰਦਿਆਂ ਨੇ ਭੇਜ ਹੀ ਦੇਣਾ ਸੀ ਪੈਸੇ ਲਾ ਕੇ, ਪਰ ਮੈਂ ਇਹ ਗੱਲ ਸੋਚੀ ਹੋਈ ਆ ਵੀ ਬਾਹਰ ਪੈਸੇ ਲਾ ਕੇ ਨਹੀਂ ਜਾਣਾ, ਪੈਸੇ ਉੱਧਰੋਂ ਲੈ ਕੇ ਆਉਣੇ ਆ।
ਹੂੰ ਹੂੰ ਕਿਆ ਬਾਤ ਹੈ।
ਹਾਂਜੀ, ਜਿਵੇਂ ਕਿ ਕਈ ਕਲਾਕਾਰ ਜਾਂਦੇ ਹੁਣ ਸ਼ੋਅ ਲਾਉਣ ਜਾਂਦੇ ਆ ਜੀ, ਤੇ ਉੱਧਰੋਂ ਪੈਸੇ ਲੈ ਕੇ ਆਉਂਦੇ ਆ ਨਾ, ਉੱਦਾਂ ਹੀ ਮੇਰਾ ਸੁਪਨਾ ਵੀ ਮੈਂ ਇੱਧਰੋਂ ਪੈਸੇ ਲਾ ਕੇ ਨਹੀਂ ਜਾਣਾ, ਉੱਧਰੋਂ ਪੈਸੇ ਲਿਆ ਕੇ ਦੇਣੇ ਘਰਦਿਆਂ ਨੂੰ।
ਹੂੰ ਹੂੰ ਬਿਲਕੁਲ। ਮਾਲਵੇ ਦੀ ਮਿੱਟੀ ਦੇ ਵਿੱਚ ਨਾ ਟੈਲੈਂਟ ਕੁੱਟ-ਕੁੱਟ ਕੇ ਭਰਿਆ ਹੋਇਆ, ਬਹੁਤ ਸਾਰੇ ਨਾਮੀ ਕਲਾਕਾਰ ਮਾਲਵੇ ਦੀ ਧਰਤੀ ਤੋਂ ਨੇ।
ਹਾਂਜੀ
ਔਰ ਜੇ ਮੈਂ ਜ਼ਿਕਰ ਕਰਾਂ ਬਾਈ ਸਿੱਧੂ ਮੂਸੇਵਾਲਾ ਦਾ, ਹਨਾ, ਬਹੁਤ ਦੁੱਖ ਲੱਗਿਆ।
ਹਾਂਜੀ ਹਾਂਜੀ
ਤੁਸੀਂ ਸੁਣਦੇ ਸੀ ਉਹਨਾਂ ਦੇ ਗੀਤ?
ਹਾਂਜੀ, ਸੁਣਦਾ ਜੀ, ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਕਿਵੇਂ ਲੱਗਦੇ ਤੁਹਾਨੂੰ ਮੂਸੇਵਾਲਾ? ਹੂੰ ਲਿਖਣੀ ਉਹਨਾਂ ਦੀ।
ਕਲਮ ਬਹੁਤ ਤਕੜੀ ਸੀ ਉਹਨਾਂ ਦੀ ਜੀ, ਪਰ ਆਪਾਂ ਉਹਨਾਂ ਦੀ ਰੀਸ ਥੋੜ੍ਹੀ ਨਾ ਕਰ ਸਕਦੇ ਹਾਂ।
ਹੂੰ ਹੂੰ ਪਰ ਜਿਹੜੀ ਚੀਜ਼ ਹੈ ਹਜੇ ਹੋਣੀ ਚਾਹੀਦੀ ਸੀ ਸ਼ਾਇਦ, ਹਨਾ, ਬਹੁਤ ਗਲਤ ਹੋ ਗਿਆ ਜੋ ਵੀ ਹੋਇਆ, ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਲਤ ਹੈ ਜੀ।
ਗਏ ਹੋ ਕਦੇ ਉੱਧਰ ਮੂਸੇ ਪਿੰਡ ਗੇੜਾ ਮਾਰਿਆ?
ਨਹੀਂ ਜਾਣਾ ਸੀਗਾ ਜੀ, ਉਹ ਤੋਂ ਬਾਅਦ ਉਹਨਾਂ ਦੀ ਉਹ ਖਬਰ ਸੁਣੀ ਅਤੇ ਫਿਰ ਮੈਂ ਇਹ ਤੋਂ ਬਾਅਦ ਗਿਆ ਨਹੀਂ ਜੀ।
ਹਿੰਮਤ ਨਹੀਂ ਪਈ ਹੋਣੀ ਜਾਣ ਦੀ।
ਹਾਂਜੀ, ਮੈਂ ਅਤੇ ਮੇਰਾ ਬ੍ਰਦਰ ਅਸੀਂ ਦੋਵੇਂ ਫੈਨ ਹੀ ਹੁੰਦੇ, ਮੇਰਾ ਵੱਡਾ ਬ੍ਰਦਰ ਤਾਏ ਦਾ ਮੁੰਡਾ, ਅਤੇ ਅਸੀਂ ਦੋਵਾਂ ਨੇ ਜਾਣਾ ਸੀਗਾ, ਪਰ ਇਹ ਤੋਂ ਬਾਅਦ ਅਸੀਂ ਗਏ ਨਹੀਂ।
ਹੂੰ ਹੂੰ ਹੂੰ
ਅਸੀਂ ਦੋਵੇਂ ਉਹਦੇ ਫੈਨ ਸੀ, ਬਹੁਤ ਵਧੀਆ ਬਾਈ ਸੁਣਦੇ ਸੀ ਉਹਨੂੰ, ਵਧੀਆ ਲੱਗਦਾ ਸੀ, ਕਿਉਂਕਿ ਮੈਨੂੰ ਵਧੀਆ ਲੱਗਦਾ ਹੁੰਦਾ ਵੀ ਇੱਕ ਪਾਸੇ ਬੰਦਾ ਇਕੱਲਾ, ਇੱਕ ਪਾਸੇ ਸਾਰੇ ਆ, ਵਧੀਆ ਲੱਗਦਾ ਜੀ।
ਅੱਛਾ। ਹੂੰ ਬਹੁਤ ਵਧੀਆ ਗੱਲ ਸੀ। ਔਰ ਅ, ਆਪਣੇ ਆਪ ਨੂੰ ਖੁਸ਼ ਰੱਖਣ ਲਈ ਤੁਸੀਂ ਕੀ ਕਰਦੇ ਹੋਗੇ?
ਮੈਂ ਗਾਣੇ ਲਿਖਦਾ ਜਾਂ ਗਾਣੇ ਗਾਉਂਦਾ ਜੀ ਬਸ।
ਹੂੰ ਕੁਛ ਲਿਖਿਆ ਮਾੜਾ ਮੋਟਾ ਸੁਣਾਓ।
ਇੱਕ ਮੈਂ ਜੀ ਜਿੱਦੇ ਮੈਂ ਇੱਥੇ ਆ ਰਿਹਾ ਸੀ ਨਾ ਜੀ ਫਰੀਦਕੋਟ ਤੋਂ, ਅਤੇ ਮੈਂ ਬੱਸ 'ਚ ਆਉਂਦੇ ਨੇ ਲਿਖਿਆ ਸੀ ਜੀ, ਚਾਰ ਕੁ ਲਾਈਨਾਂ।
ਅੱਛਾ ਅੱਛਾ, ਕੀ ਲਿਖਿਆ ਸੀ?
ਜੇ ਮੈਨੂੰ ਜਿਸਮ ਹੀ ਚਾਹੀਦਾ ਹੁੰਦਾ ਤਾਂ ਪੂਰਾ ਸ਼ਹਿਰ ਪਿਆ ਸੀ, ਮੈਨੂੰ ਤੇਰੀ ਰੂਹ ਨਾਲ ਮੁਹੱਬਤ ਏ, ਤਾਈਓ ਤੈਨੂੰ ਚਾਹਿਆ ਸੀ। ਉਹ ਤੈਨੂੰ ਪਾਉਣ ਲਈ ਮੈਂ ਵਿਸ਼ ਮੰਗਾ, ਤੈਨੂੰ ਪਾਉਣ ਲਈ ਮੈਂ ਵਿਸ਼ ਮੰਗਾ, ਜਦੋਂ ਤਾਰਾ ਟੁੱਟਦਾ ਨੀ। ਉਹ ਤੈਨੂੰ ਦੇਖ ਦੇਖ ਕੇ ਕਮਲਾ ਦਿਲ ਮੇਰਾ ਤਾਂ ਭਰਦਾ ਨਹੀਂ, ਉਹ ਤੈਨੂੰ ਦੇਖ ਦੇਖ ਕੇ ਕਮਲਾ ਦਿਲ ਮੇਰਾ ਤਾਂ ਭਰਦਾ ਨਹੀਂ।
ਕਿਆ ਬਾਤ ਹੈ। ਤੇ ਮੁਹੱਬਤ ਕਿਵੇਂ ਦੇਖਦੇ ਹੋ ਅੱਜ ਕੱਲ੍ਹ, ਜਿਸਮੀ ਆ ਜਾਂ ਕਿਵੇਂ ਕਹੀਏ ਅੱਜ ਕੱਲ੍ਹ ਜੋ ਚੱਲ ਰਿਹਾ?
ਤੁਹਾਨੂੰ ਸੁਣਾ ਕੇ ਹਟਿਆ ਤੁਹਾਨੂੰ ਮੈਂ ਹੁਣੇ ਵੀ ਜਿਸਮ ਜੇ ਜਿਸਮ ਹੀ ਚਾਹੀਦਾ ਹੁੰਦਾ ਫਿਰ ਰੂਹ ਨਾਲ ਕਾਹਦਾ ਪਿਆਰ ਜੀ।
<laughs> ਇਹ ਪਰ ਇਦਾਂ ਦੇ ਬਹੁਤ ਘੱਟ ਲੋਕ ਨੇ।
ਅੱਜ ਕੱਲ੍ਹ ਵਾਕਈ ਘੱਟ ਹੈ ਜੀ, ਹਾਂਜੀ, ਪਰ ਇਹ ਹੋਣਾ ਨਹੀਂ ਚਾਹੀਦਾ।
ਹੂੰ। ਜਦੋਂ ਇੱਕ ਬੰਦਾ ਤੁਹਾਡੇ ਤੇ ਵਿਸ਼ਵਾਸ ਕਰਦਾ, ਤੁਹਾਡਾ ਇੰਨਾ ਕਰਦਾ, ਉਹ ਸਭ ਕੁਝ ਤੁਹਾਨੂੰ ਦੇ ਦਿੰਦਾ ਤੁਹਾਡੇ ਤੇ ਭਰੋਸਾ ਕਰਕੇ, ਤੇ ਉਹਦੀਆਂ ਉਮੀਦਾਂ ਤੋੜਨੀਆਂ ਉਹ ਬਹੁਤ ਜ਼ਿਆਦਾ ਗਲਤ ਨੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਬੰਦੇ ਦਾ ਕਹਿ ਲਓ ਕਿ ਮਰਨ ਹੀ ਹੋ ਜਾਂਦਾ।
ਹਾਂਜੀ ਹਾਂਜੀ।
ਬੰਦਾ ਜਿਉਂਦਾ ਇੱਕ ਲਾਸ਼ ਬਣ ਕੇ ਫਿਰਦਾ, ਉਹਦਾ ਅੰਦਰੋਂ ਉਹਦਾ ਸਾਰਾ ਕੁਝ ਖਤਮ ਹੋ ਜਾਂਦਾ, ਉਹਦੇ ਇਮੋਸ਼ਨਸ ਖਤਮ ਹੋ ਜਾਂਦੇ ਨੇ, ਹਨਾ।
ਹਾਂਜੀ।
ਅਹ ਇਹ ਚੀਜ਼ਾਂ ਬਹੁਤ ਹੈਗੀਆਂ ਸਮਾਜ ਦੇ ਵਿੱਚ ਹੋ ਰਹੀਆਂ, ਤਾਂ ਇਸੇ ਕਰਕੇ ਲੋੜ ਆ ਥੋੜਾ ਜਿਹਾ ਭਾਈ ਸਮਝਣ ਦੀ, ਹਨਾ।
ਹਾਂਜੀ।
ਸੋ ਮੈਨੂੰ ਬਹੁਤ ਅੱਛਾ ਲੱਗਿਆ। ਔਰ ਤੁਸੀਂ ਅਹ, ਕੀ ਸੁਨੇਹਾ ਜਾਂਦੇ ਜਾਂਦੇ ਦੇਣਾ ਚਾਹੋਗੇ?
ਮੈਂ ਸੁਨੇਹਾ ਹੀ ਦਿੰਦਾ ਵੀ ਜੋ ਵੀ ਕੋਈ ਵੀ ਕਿਸੇ ਦੇ ਵਿੱਚ, ਜਿਵੇਂ ਆਪਣੇ ਪਿੰਡਾਂ ਦੇ ਆ ਕੋਈ ਜਾਂ ਕੋਈ ਗਰੀਬ ਘਰ ਦੇ ਆ ਮੁੰਡਾ ਜਾਂ ਕੋਈ ਵੀ ਕੁੜੀ ਆ, ਉਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ।
ਹੂੰ। ਹੂੰ।
ਕੋਈ ਵੀ ਆ ਸਿੰਗਰ ਆ ਜਾਂ ਕੁਛ ਹੋਰ ਕੁਛ, ਕੋਈ ਟੈਲੈਂਟ ਕਿਸੇ ਕੋਈ ਗਾਉਣ ਦਾ ਜਾਂ ਕਿਸੇ ਦੀ ਕੋਈ ਭੰਗੜੇ ਦਾ, ਹਰੇਕ ਨੂੰ ਸਪੋਰਟ ਕਰੋ, ਸਹੀ ਨੂੰ ਸਪੋਰਟ ਕਰੋ ਜੋ ਸਹੀ ਹੈ ਜੀ।
ਹੂੰ। ਹੂੰ। ਬਿਲਕੁਲ।
ਜਿਹੜੇ ਅੱਜ ਕੱਲ੍ਹ ਵੈਸੇ ਹੀ ਚੜ੍ਹੇ ਫਿਰਦੇ ਉਹਨਾਂ ਨੂੰ ਕੋਈ ਫਾਇਦਾ ਨਹੀਂ ਗਾ। ਚੱਲ ਉਹ ਵੀ ਆਪਦੀ ਥਾਂ 'ਤੇ ਸਹੀ ਹੈ ਜੀ, ਚੱਲ ਰੋਟੀ ਪੈ ਗਏ ਹੈ ਨਾ, ਪਰ ਜਿਹੜੇ ਸਹੀ ਉਹਨਾਂ ਨੂੰ ਵੀ ਮੂਹਰੇ ਲਿਆਉਣਾ ਚਾਹੀਦਾ।
ਹੂੰ। ਹੂੰ।
ਮੈਂ ਤਾਂ
ਸੀਤੋ ਵਾਲੇ ਦੀ ਰੀਲਾਂ ਦੇਖਦੇ ਹੋ ਤੁਸੀਂ?
ਵੇਖਦਾ ਜੀ ਮਾੜਾ ਮੋਟਾ ਵੇਖ ਲੈਂਦਾ।
ਕਿਵੇਂ ਲੱਗਦਾ ਤੁਹਾਨੂੰ ਸੀਤੋ ਵਾਲਾ?
ਠੀਕ ਹੈ ਜੀ, ਵਧੀਆ।
ਹੂੰ।
ਚਲੋ ਆਪਦਾ ਉਹਦਾ ਵਿਚਾਰੇ ਦਾ ਸਰਕਲ ਉਹਦਾ ਵੀ ਚੱਲ ਗਿਆ ਜੀ।
ਹੂੰ।
ਚਲੋ ਆਪਾਂ ਤਾਂ ਨੇ ਵਧੀਆ ਗੱਲ ਹੈ, ਕਿਉਂਕਿ ਗਰੀਬ ਘਰ ਦਾ ਮੁੰਡਾ ਅੱਗੇ ਗਿਆ, ਜਿਵੇਂ ਦਾ ਮਰਜ਼ੀ ਆ ਪਰ ਵਧੀਆ।
ਹੂੰ। ਹੂੰ।
ਪਰ ਸਹੀ ਨੂੰ ਵੀ ਲੈ ਕੇ ਜਾਣਾ ਚਾਹੀਦਾ ਵੀ ਜੋ ਸਹੀ ਹੈ ਜੀ।
ਹੂੰ।
ਜਿਹੜੇ ਮੇਰੇ ਉਸਤਾਦ ਜੀ ਹੈ ਉਹ ਵੀ ਬਹੁਤ ਵਧੀਆ, ਉਹਨਾਂ ਨੂੰ ਜ਼ਿਆਦਾ ਨੌਲੇਜ ਵੀ ਆ ਬਹੁਤ ਜ਼ਿਆਦਾ, ਪਰ ਉਹ ਵੀ ਹਜੇ ਬਹੁਤ ਘੱਟ ਸੋਸ਼ਲ ਮੀਡੀਆ 'ਤੇ ਹੈ ਜੀ।
ਅੱਛਾ।
ਉਹ ਵੀ ਪਿੱਛੇ ਹੀ ਆ ਵੀ, ਕਿਉਂਕਿ ਸਹੀ ਚੀਜ਼ ਅੱਗੇ ਨਹੀਂ ਆਉਂਦੀ ਕਈ ਵਾਰੀ। ਚਲੋ ਕੋਈ ਗੱਲ ਨਹੀਂ, ਪਰ ਸਹੀ ਚੀਜ਼ ਨੂੰ ਮੂਹਰੇ ਲੈ ਕੇ ਆਉਣਾ ਚਾਹੀਦਾ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਪਬਲਿਕ ਨੂੰ ਵੀ ਸਹੀ ਚੀਜ਼ ਨੂੰ ਮੂਹਰੇ ਲੈ ਕੇ ਆਓ।
ਬਿਲਕੁਲ, ਅਸੀਂ ਹਰ ਵਾਰ ਇਹੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਅ, ਜੋ ਵੀ ਅ, ਦੋਸਤ ਮਿੱਤਰ ਆ, ਮਤਲਬ ਕੋਈ ਨਵਾਂ ਟੈਲੈਂਟ ਆਉਂਦਾ ਤਾਂ ਅਸੀਂ ਜ਼ਰੂਰ ਕਰਦੇ ਹੁੰਦੇ ਹਾਂ ਕਿ ਅਸੀਂ ਉਹਨਾਂ ਦੀ ਸਪੋਰਟ ਕਰੀਏ ਔਰ ਅਸੀਂ ਉਹਨਾਂ ਦੀ ਆਵਾਜ਼ ਚੱਕੀਏ ਤਾਂ ਕਿ ਪਤਾ ਲੱਗੇ ਕਿ ਇੱਕ ਟੈਲੈਂਟ ਇੱਥੇ ਵੀ ਪਿਆ, ਹੈ ਨਾ।
ਹਾਂਜੀ।
ਤਾਂ ਸਮਝਣ ਦੀ ਲੋੜ ਹੁੰਦੀ ਹੈ। ਉਹ ਕਹਿੰਦੇ ਵੀ ਅ, ਕਹਿੰਦੇ ਨੀ ਹੀਰੇ ਦੀ ਕਦਰ ਜੌਹਰੀ ਨੂੰ ਹੁੰਦੀ ਹੈਗੀ, ਤਾਂ ਸ਼ਾਇਦ ਕੋਈ ਜੌਹਰੀ ਮਿਲੇ ਤੁਹਾਡੇ ਵਾਸਤੇ ਵੀ।
ਹਾਂਜੀ ਹਾਂਜੀ।
ਤਾਂ ਮੈਂ ਹੀ ਤੁਹਾਨੂੰ ਦੁਆਵਾਂ ਦਿੰਦੀ ਹਾਂ ਕਿ ਤੁਸੀਂ ਅ, ਬਹੁਤ ਵੱਡੇ ਲੈਵਲ ਤੇ ਜਾਓ ਔਰ Punjab ਦਾ ਮਾਣ ਵਧਾਓ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ। ਬੈਸਟ ਵਿਸ਼ੇਸ ਫॉर ਫਿਊਚਰ।
ਬਹੁਤ ਬਹੁਤ thank you ਜੀ।